ਪਹਾੜਾਂ ਦੇ ਵਿੱਚ ਇਹਨਾਂ ਨੇ ਬਹੁਤ ਪੈਸੇ ਖਰਚੇ ਹੈ। ਤੁਹਾਡਾ ਪੈਸਾ ਲੁੱਟ ਕੇ ਪਹਾੜਾਂ 'ਚ ਇਹਨਾਂ ਨੇ 7 ਸਟਾਰ ਹੋਟਲ ਬਣਾਏ ਹੈ, ਆਪਦੇ ਮਹਿਲ ਬਣਾਏ ਹੈ। ਉਹਨਾਂ ਦੇ ਕਾਗਜ਼ ਮੈਨੂੰ ਲੱਭ ਗਏ। ਪਹਿਲਾਂ ਅਫਸਰ ਥੋੜਾ ਜਿਹਾ ਝਿਜਕਦੇ ਸੀ ਵੀ ਕਿਤੇ ਸਾਡੇ ਤੇ ਨਾ ਕੁਛ ਆ ਜੇ। ਮੈਂ ਅਫਸਰ ਨੂੰ ਕਹਿਤਾ, ਤੁਹਾਡਾ ਕੋਈ ਕਸੂਰ ਨਹੀਂ, ਤੁਹਾਡੇ ਤੇ ਤਾਂ ਉਦੋਂ ਪ੍ਰੈਸ਼ਰ ਪਾਤਾ, ਤੁਹਾਨੂੰ ਤਾਂ ਕੰਮ ਕਰਨਾ ਪੈਣਾ ਸੀ, ਮੈਨੂੰ ਕਾਗਜ਼ ਦਿਓ ਕੱਢ ਕੇ। ਕਾਗਜ਼ ਮਿਲ ਗਏ ਵੀਰੋ। ਉਹ Sukhvilas ਉਹ ਜਿਹੜਾ ਹੈ, ਉਹਦਾ ਸਾਰਾ ਕੁਝ, ਬਿਜਲੀ ਵੀ ਮਾਫ ਹੈ 15 ਸਾਲ ਵਾਸਤੇ, ਲਗਜ਼ਰੀ ਟੈਕਸ, GST ਸਭ ਮਾਫ। ਸਾਨੂੰ ਮਾਫ ਨਹੀਂ ਹੈਗਾ। ਆਹ ਦੁਕਾਨਦਾਰ ਜਿਹੜਾ ਖੜਾ ਹੈ, ਇਹ GST ਦਿੰਦਾ ਹੈ, ਪਰ ਸੁਖਬੀਰ ਬਾਦਲ GST ਨਹੀਂ ਦਿੰਦਾ। ਸੁਖਬੀਰ ਬਾਦਲ ਦੀ GST ਮਾਫ ਹੈ। ਆਹ ਦੁਕਾਨਦਾਰ ਬਿਜਲੀ ਦਾ ਬਿੱਲ ਦਿੰਦਾ ਹੈ, ਦੁਕਾਨ ਦਾ ਕਮਰਸ਼ੀਅਲ ਮੀਟਰ ਹੋਣਾ, ਤੇ ਉਹ ਨਹੀਂ ਦਿੰਦਾ ਸੁਖਬੀਰ ਬਾਦਲ। ਸੋ ਉਹ ਤੇ ਕਰਕੇ ਕਬਜ਼ਾ। ਉਹ ਜਿਹੜਾ Sukhvilas ਹੈ, ਉਹਦੇ ਵਿੱਚ ਕੀ ਹੈ? ਹਰੇਕ ਕਮਰੇ ਦੇ ਪਿੱਛੇ ਆਪਦਾ ਪੂਲ ਹੈ, ਸਵਿਮਿੰਗ ਪੂਲ, ਹਰੇਕ ਕਮਰੇ ਦਾ ਆਪਣਾ ਅਲੱਗ ਪੂਲ ਹੈ। ਵੀਰੋ, ਉਸ ਹੋਟਲ ਨੂੰ ਕਬਜ਼ੇ 'ਚ ਲੈ ਕੇ, ਕਿਉਂਕਿ ਸਰਕਾਰ ਦੇ ਕਰਪਸ਼ਨ ਦੇ ਪੈਸੇ ਬਣਿਆ ਉਹ ਸਰਕਾਰ ਦਾ ਮਿਸਯੂਜ਼ ਕੀਤਾ ਉਦੋਂ ਇਹਨਾਂ ਨੇ। ਸੋ ਉਹ ਹੋਟਲ ਨੂੰ ਕਬਜ਼ੇ 'ਚ ਲੈ ਕੇ ਉੱਥੇ ਸਕੂਲ ਬਣਾਵਾਂਗੇ। ਉਹ ਸਕੂਲ ਦਾ ਵੀ ਨਵਾਂ ਨਾਰਾ ਬਣਾ ਲਿਆ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ। ਸਹੀ ਹੈ ਨਾ? ਵਾਹ ਜੀ ਵਾਹ, ਵਾਹ ਜੀ ਵਾਹ। ਬਿੱਟੂ ਨੂੰ ਤਾਂ ਇਹ ਨਹੀਂ ਪਤਾ ਮੈਂ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨੇ ਨੇ ਹਜੇ। ਪਹਾੜਾਂ ਦੇ ਵਿੱਚ ਇਹਨਾਂ ਨੇ ਬਹੁਤ ਪੈਸੇ ਖਰਚੇ ਹੈ। ਤੁਹਾਡਾ ਪੈਸਾ ਲੁੱਟ ਕੇ ਪਹਾੜਾਂ 'ਚ ਇਹਨਾਂ ਨੇ 7 ਸਟਾਰ ਹੋਟਲ ਬਣਾਏ ਹੈ, ਆਪਦੇ ਮਹਿਲ ਬਣਾਏ ਹੈ। ਉਹਨਾਂ ਦੇ ਕਾਗਜ਼ ਮੈਨੂੰ ਲੱਭ ਗਏ। ਪਹਿਲਾਂ ਅਫਸਰ ਥੋੜਾ ਜਿਹਾ ਝਿਜਕਦੇ ਸੀ ਵੀ ਕਿਤੇ ਸਾਡੇ ਤੇ ਨਾ ਕੁਛ ਆ ਜੇ। ਮੈਂ ਅਫਸਰ ਨੂੰ ਕਹਿਤਾ, ਤੁਹਾਡਾ ਕੋਈ ਕਸੂਰ ਨਹੀਂ, ਤੁਹਾਡੇ ਤੇ ਤਾਂ ਉਦੋਂ ਪ੍ਰੈਸ਼ਰ ਪਾਤਾ, ਤੁਹਾਨੂੰ ਤਾਂ ਕੰਮ ਕਰਨਾ ਪੈਣਾ ਸੀ, ਮੈਨੂੰ ਕਾਗਜ਼ ਦਿਓ ਕੱਢ ਕੇ। ਕਾਗਜ਼ ਮਿਲ ਗਏ ਵੀਰੋ। ਉਹ Sukhvilas ਉਹ ਜਿਹੜਾ ਹੈ, ਉਹਦਾ ਸਾਰਾ ਕੁਝ, ਬਿਜਲੀ ਵੀ ਮਾਫ ਹੈ 15 ਸਾਲ ਵਾਸਤੇ, ਲਗਜ਼ਰੀ ਟੈਕਸ, GST ਸਭ ਮਾਫ। ਸਾਨੂੰ ਮਾਫ ਨਹੀਂ ਹੈਗਾ। ਆਹ ਦੁਕਾਨਦਾਰ ਜਿਹੜਾ ਖੜਾ ਹੈ, ਇਹ GST ਦਿੰਦਾ ਹੈ, ਪਰ ਸੁਖਬੀਰ ਬਾਦਲ GST ਨਹੀਂ ਦਿੰਦਾ। ਸੁਖਬੀਰ ਬਾਦਲ ਦੀ GST ਮਾਫ ਹੈ। ਆਹ ਦੁਕਾਨਦਾਰ ਬਿਜਲੀ ਦਾ ਬਿੱਲ ਦਿੰਦਾ ਹੈ, ਦੁਕਾਨ ਦਾ ਕਮਰਸ਼ੀਅਲ ਮੀਟਰ ਹੋਣਾ, ਤੇ ਉਹ ਨਹੀਂ ਦਿੰਦਾ ਸੁਖਬੀਰ ਬਾਦਲ। ਸੋ ਉਹ ਤੇ ਕਰਕੇ ਕਬਜ਼ਾ। ਉਹ ਜਿਹੜਾ Sukhvilas ਹੈ, ਉਹਦੇ ਵਿੱਚ ਕੀ ਹੈ? ਹਰੇਕ ਕਮਰੇ ਦੇ ਪਿੱਛੇ ਆਪਦਾ ਪੂਲ ਹੈ, ਸਵਿਮਿੰਗ ਪੂਲ, ਹਰੇਕ ਕਮਰੇ ਦਾ ਆਪਣਾ ਅਲੱਗ ਪੂਲ ਹੈ। ਵੀਰੋ, ਉਸ ਹੋਟਲ ਨੂੰ ਕਬਜ਼ੇ 'ਚ ਲੈ ਕੇ, ਕਿਉਂਕਿ ਸਰਕਾਰ ਦੇ ਕਰਪਸ਼ਨ ਦੇ ਪੈਸੇ ਬਣਿਆ ਉਹ ਸਰਕਾਰ ਦਾ ਮਿਸਯੂਜ਼ ਕੀਤਾ ਉਦੋਂ ਇਹਨਾਂ ਨੇ। ਸੋ ਉਹ ਹੋਟਲ ਨੂੰ ਕਬਜ਼ੇ 'ਚ ਲੈ ਕੇ ਉੱਥੇ ਸਕੂਲ ਬਣਾਵਾਂਗੇ। ਉਹ ਸਕੂਲ ਦਾ ਵੀ ਨਵਾਂ ਨਾਰਾ ਬਣਾ ਲਿਆ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ। ਸਹੀ ਹੈ ਨਾ? ਵਾਹ ਜੀ ਵਾਹ, ਵਾਹ ਜੀ ਵਾਹ। ਬਿੱਟੂ ਨੂੰ ਤਾਂ ਇਹ ਨਹੀਂ ਪਤਾ ਮੈਂ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨੇ ਨੇ ਹਜੇ।